वाहे जी का खालसा वाहगुरु जी की फतेह आगे साखी एकानवी चली गुरु सच्चा पातशाह कलगी जामी पटनेर विखे दरबार लगाया, और संगत दूर दूर देशा थी दर्शन के कारण बड़े चा से आईया सतगुर दीन दयाल शब्द उचारिया पुरखा विरखा तीर्था, तट्टा मेक दीपा लोआ मंडला ਖੰਡਾ ਬਰੰਡਪਾ ਅੰਡ ਜੇਰਜ ਉਤਪੂਜਾ ਖਾਣੀ ਸੇਤ ਜਾ ਸੋ ਮਿੱਤੀ ਜਾਣੇ ਨਾਨਕ ਸਰਾ ਮੇਰਾ ਜਤਾਂ ਨਾਨਕ ਜੰਤ ਉਪਾਏ ਕੇ ਸੰਭਾਲੇ ਸਬਨਾ ਜਾਂ ਤੀਨੀ ਖਾਂਬੰਦ ਮਰ ਜਾਏ ਉਸਨੂੰ ਹੋਰ ਪਤੀ ਕਰ ਲੈਣੇ ਸੇ ਕੋਈ ਦੋਸ਼ ਨਹੀਂ ਲੱਗਦਾ ਸ਼ਬਦ ਅਗਲੇ ਮੂਏ ਸੇ ਪਿੱਛੇ ਪਰੇ ਜੋ ਉਬਰੇ ਸੇ ਬੰਦੇ ਲੱਕੂ ਖਰੇ ਇਤਨੇ ਮੇ ਬੁੱਧਮਤ ਦੀ ਸੰਗਤ ਆਈ ਆਈ ਕਰ ਸਭ ਚੰਨੀ ਲੱਗੇ ਬਚਨ ਹੁਆ ਤੁਹਾਡਾ ਆਹਾਰ ਕੀ ਹੈ ਗੁਰੂ ਜੀ ਮਨੁੱਖ ਕਤਲ ਨਹੀਂ ਕਰਦੇ ਅਮਲ ਕੋਈ ਨਹੀਂ ਖਾਂਦੇ ਪਰਾਇ स्त्रीਵਾਲ ਨਹੀਂ ਦੇਖਦੇ ਝੂਠ ਨਹੀਂ ਬੋਲਦੇ ਪਖਾਨ ਨਹੀਂ ਪੂਜਦੇ ਬ੍ਰਹਮ ਪੂਜਾ ਕਰਦੇ ਹਾਂ ਅੰਮ੍ਰਿਤ ਛੱਕ ਕੇ ਅਸੀਂ ਕਲਮਾ ਨਹੀਂ ਪੜਦੇ ਸਿੱਖ ਮੱਤ ਰੱਖਦੇ ਹਾਂ ਮਾਸ ਸ਼ਰਾਬ ਨਹੀਂ ਖਾਂਦੇ ਗੁਰੂ ਜੀ ਦਇਆ ਰੱਖਣੀ ਤੁਹਾਡਾ ਨਾਮ ਸੁਣ ਕੇ ਸ਼ੁੱਧ ਭਾਵਨਾ ਸੇ ਦਰਸ਼ਨ ਕਰਨੇ ਕਉ ਇਹ ਆਏ ਹਾਂ ਸ਼ਿਵਾਜੀ ਮਰਹਟਾ ਗੁਰੂ ਸਾਹਿਬ ਜੀ ਦੇ ਚਰਨੀ ਲਾਗਾ ਔਰ ਕਹਿਆ हे सतगुरु मेरे सिर ऊपर हाथ रखो जी तुरक हिंदू को दुख देम दे हां जी ता गुरु जी प्रसन्न होए ਵਰਦੀਆ ਕੇ ਹੈ ਸ਼ਿਬਾ ਦੀ ਤੈਨੂੰ ਗੁਰੂ ਕੀ ਬਖਸ਼ੀਸ਼ ਹੋਈ ਔਰ ਤੂੰ ਤਕੜਾ ਹੋ ਜਿ ਚਰਤਾਈ ਗੁਰੂ ਗੁਰੂ ਬਾਹ ਗੁਰੂ ਜਾਪ ਕਰੋਗੇ ਤਾ ਟੋੜੀ ਤੁਰਕ ਦਾ ਬਾਲ ਕਦੀ ਨਾ ਪਾਵੇਗਾ ਸਿੱਖਾਂ ਅਰਜ ਪਰੀ ਹੈ ਗੁਰੂ ਗਰੀਬ ਨਿਵਾਸਪਤੀ ਪਾਵਨ ਦੀਨ ਦਿਆਲ ਜੀ ਅਸੀਂ ਬੰਗਲੇ ਵਿਖੇ ਰਹਿਣੇ ਵਾਲੇ ਹਾਂ ਸਾਨੂੰ ਆਪਣੀ ਰਹਿਤ ਮਰਿਆਦਾ ਲਿਖਵਾਏ ਦਿਓ ਜੀ ਤਾਂ ਗੁਰੂ ਜੀ ਹੁਕਮ ਕੀਤਾ हे सिखों सतगुरु सिख के बंधन काटे गुरु का सिख विकार ते हट है सिखों जि चरताई गुरु नु याद रखिए और गुरु शिक्षा सिद्ध ना करिए तद तोड़ी तुहाडी तो मुक्त नहीं होवनी शिक्षा अर्ज कीती सानू मृत्यु दी मुक्त होण दा उपाए करिए तुसी क्रिया दी था गुरु ग्रंथ साहिब जी दा पाठ करना व्यास श्री गुरु जी क्या लामा पढ़ कर ਕਰਨਾ ਪੁੰਨ ਦਾਨ ਸਿੱਖ ਸਾਧ ਨੂੰ ਦੇਵਨਾ ਜੋ ਸਿੰਘ ਰਹਿਤਵਾਨ ਹੋਵੇ ਉਸकी सेवा करनी रहਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸਕਾ ਚੇਰਾ ਗੁਰੂ ਕਾ ਹੁਕਮ ਹੈ ਪ੍ਰਾਣੀ ਦੇ ਹੱਥ ਪਰ ਦੀਵਾ ਨਹੀਂ ਰੱਖਣਾ ਦੀਵਾ ਮੇਰਾ ਏਕੋ ਨਾਮ ਦੁੱਖੋ ਵਿੱਚ ਪਾਇਆ ਤੇਲ ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੋਵੇ ਉਸ ਜਗ੍ਹਾ ਦੀਵਾ ਜਗਾਉਣਾ ਤੁੰਕਾ ਨਹੀਂ ਤੋੜਨਾ ਤੇ ਅਧਮਾਰਗ ਨਹੀਂ ਭੰਨਣਾ ਹੋਰ ਕਿਸੇ ਪਾਸੋਂ ਕੀਰਤ ਨਹੀਂ ਕਰਾਉਣੀ ਬਿਨਾ ਸਿੰਘ ਧੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਾ ਕਰਾਉਣਾ ਤੇ ਸਜਦਾ ਪਾਠ ਕਰਨਾ ਸਸਕਾਰ ਦੇ ਸਮੇਂ ਇਸ਼ਨਾਨ ਕਰਕੇ ਆਰਤੀ ਸੋਹਲੇ ਦਾ ਜਾਪ ਕਰਨਾ ਅਰਦਾਸਾ ਕਰਕੇ ਕੜਾ ਪ੍ਰਸ਼ਾਦ ਵਰਤਾਉਣਾ ਚੀਖਾਂ ਵਿੱਚ ਭਾਵਨਾ ਦਾ ਪ੍ਰਾਣੀ ਦੀ ਗਤੀ ਹੋਵੇਗੀ ਨਰ ਨਾਰੀ ਆਪਸ ਵਿੱਚ ਮਿਲ ਕੇ ਸਤਨਾਮ ਦਾ ਡੰਕਾ ਲਗਾਉਣ ਤੇਰਾ ਦੀਨ ਅਖੰਡ ਕੀਰਤਨ ਕਰਨ ਤਾ ਪ੍ਰਾਣੀ ਦੀ ਗਤੀ ਹੋਵੇਗੀ ਗੰਗਾ ਗਿਆ ਨਹੀਂ ਜਾਣਾ ਸ਼੍ਰੀ ਅੰਮ੍ਰਿਤਸਰ ਜੀ ਤਰਨ ਤਾਰਨ ਦਰਸ਼ਨ ਕਰਨਾ ਕੜਾ ਪ੍ਰਸ਼ਾਦ ਕਰਵਾਉਣਾ ਅਕਾਲ ਗੁੰਗੇ ਸਾਹਿਬ ਜੀ ਪੋਸ਼ਾਕਾ ਚੜਾਉਣੀਆਂ ਫੇਰ ਪੱਥੇ ਗ੍ਰਾਮ ਵਿਖੇ ਫੁੱਲਾਂ ਨੂੰ ਅੰਮ੍ਰਿਤ ਖੰਡੇ ਦਾ ਛਕਾਉਣਾ ਗੰਗਾ ਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਫੁੱਲ ਪਰੋਣੇ ਰਾਵੀ ਗੁਰੂ ਕੇ ਚਰਨਾ ਵਿੱਚ ਨਿਵਾਸ ਕਰਦੀ ਹੈ ਜੋ ਇਨਾਂ ਬਚਨਾਂ ਨੂੰ ਮੰਨਣਗੇ ਸੋ ਨਿਹਾਲ ਹੋਣਗੇ ਸਿੰਘਾਂ ਨੂੰ দান ਦੇਣਾ ਧਰਮ ਹੈ ਜੋ ਵੰਡ ਖਾਵੇ ਗੁਰੂ ਕੀ ਬਾਣੀ ਪੜ੍ਹੇ ਕਥਾ ਕੀਰਤਨ ਕਰੇ ਔਰ ਕਰਾਵੇ ਔਰ ਗੁਰੂ ਕੀ ਬਾਣੀ ਬਿਨਾ ਹੋਰ ਕਥਾ ਕੀਰਤਨ ਨਹੀਂ ਸਰਵਣ ਕਰਨਾ ਹੋਰ ਮੰਤਰ ਨਹੀਂ ਪੜ੍ਹਨਾ ਅੰਮ੍ਰਿਤ ਖੰਡੇ ਦਾ ਛਕਣਾ ਸੰਗਤ ਅਰਜ ਕਰੀ ਜੀ ਹੇ ਗੁਰੂ ਜੀ ਅਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਤਰਨ ਤਾਰਨ ਸਾਹਿਬ ਜੀ ਗੁਰਦੁਆਰੇ ਮੇਲੇ ਪਰ ਚੱਲੇ ਹਾਂ ਗੁਰੂ ਜੀ ਬਚਨ ਕੀਤਾ ਸਿੱਖੋ ਸੋ ਰੁਪਿਆ ਗੁਰੂ ਕੇ ਖਜ਼ਾਨੇ ਵਿੱਚੋਂ ਲੈ ਜਾਓ ਕੜਾਹ ਪ੍ਰਸ਼ਾਦ ਕਰਕੇ ਭੋਗ ਗੁਰੂ ਜੀ ਨੂੰ ਲਗਾ ਕੇ ਸੰਗਤ ਵਿੱਚ ਵੰਡਾ ਕੇ ਛਕਾਉਣਾ ਸਾਡੇ ਨਾਮ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਬਚਨ ਹੋਇਆ ਆਪੇ ਹੀ ਪ੍ਰਭੂ ਰੱਖਤਾ ਭਗਤਨ ਕੀ ਆਣੇ ਜੋ ਜੋ ਚਿਤਵਹਿ सात जन सो लेता माने दोहरा गुरु गोबिंद सिंह जी दसम गुरु भारी कर उपकार पंथ रचय पुन खालसा दीने सिंह स्वार रखिया कीनी जगत की दुख से लियो बचाए रहत बहत की जुगत कौ से कह समझाए पुन किनी बहु खुशी पंथ खालसा केाहगुरु जी की फतेह बुलाई बिन है देर ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ